ਇੱਕ ਇੱਕ ਰੋਕ ਲਓ ਹਾਂਜੀ ਜੀ ਕਬੀਰ ਸਾਹਿਬ ਅੱਜ ਮੀਟਿੰਗਾਂ ਦਾ ਦੌਰ ਕਾਫੀ ਜ਼ਿਆਦਾ ਚੱਲ ਰਿਹਾ ਹੈ ਇੱਕ ਮਿੰਟ ਸਾਲ ਜੀ ਹੈ ਦੂਜਾ ਇੱਕ ਮਿੰਟ ਕਰਨ ਦਿਓ ਸਰ ਇੱਕ ਮਿੰਟ ਜੀ ਮਾਈਕ ਮਨਾ ਲਿਓ ਸਭ ਤੋਂ ਪਹਿਲਾਂ ਸਭ ਤੋਂ ਠੀਕ ਹੈ ਜੀ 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 ਕਬੀਰ ਸਾਹਿਬ ਜੀ ਰਿਹਾ ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ ਤੁਸੀਂ ਬਹੁਤ ਸਤਿਕਾਰਯੋਗ ਹੋ ਸਾਡੀ ਸਾਰੀ ਗੱਲ ਨੂੰ ਸਾਰੇ ਪੰਜਾਬ ਵਿੱਚ ਜਾਣਾ ਹੁੰਦਾ ਹੈ ਦੁਨੀਆ ਵਿੱਚ ਜਾਣਾ ਹੁੰਦਾ ਹੈ ਅੱਜ ਜਿਹੜੀ ਆਰਤੀ ਅਜੂਨੀ ਨਾਲ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਿੱਚ ਮੀਟਿੰਗ ਹੋਈ ਵਿੱਚ ਅਫਸਰ ਸਹਿਬਾਨ ਵੀ ਉਹਦੇ ਵਿੱਚ ਕਾਫੀ ਸਮੇਂ ਤੋਂ ਉਹਨਾਂ ਦਾ ਕਈ ਕਈ ਮਾਮਲੇ ਲਟਕਦੇ ਆ ਰਹੇ ਸਨ ਉਹਨਾਂ ਦੇ ਖੁੱਲ ਕੇ ਵਿਚਾਰ ਹੋਈ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਉਹਨਾਂ ਨੂੰ ਪੂਰਨ ਨਿਸ਼ਵਾਸ ਦਿੱਤਾ ਵੱਡੀ ਜਿਹੜਾ ਡਿੱਕਾ ਸੀਗਾ ਜਿਹੜੀ 2.5% ਆੜਤ ਦਾ ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਵੀ ਇਹ ਸੈਂਟਰ ਵੱਲੋਂ ਪਹਿਲਾਂ ਜਿਹੜੀ ਬਣਦੀ ਆ ਉਹਨਾਂ ਨੇ ਕਿਉਂ ਰੋਕੀ ਆ ਪਾਉ ਪਤਾ ਕਰਦੇ ਆ ਉਹਦੀ ਲੜਾਈ ਲੜਦੇ ਆ ਜੇ ਉਹਦੇ ਵਿੱਚ ਕੋਈ ਕਮੀ ਰਹੇਗੀ ਤਾਂ ਉਹ ਪੰਜਾਬ ਸਰਕਾਰ ਉਹਦੀ ਪਰਪਾਈ ਜਿਹੜੀ ਇਸ ਸੀਜ਼ਨ ਦੇ ਨਾਲ ਹੀ ਕਰ ਦੇਉ ਪਰ ਜਿਹੜੇ ਅੱਜ ਕਿਸਾਨਾਂ ਨਾਲ ਵੀ ਕੁਝ ਮੀਟਿੰਗ ਹੋਈ ਉਹ ਤਾਂ ਬਾਰੇ ਮੈਂ ਜਦੋਂ ਆਇਆ ਸੀ ਜਿਹੜੀ ਮੀਟਿੰਗ ਸੀ ਏ ਆੜਤੀਆ ਯੂਨੀਅਨ ਦੀ ਸੀ ਮੈਂ ਥੋੜਾ ਲੇਟ ਹੋ ਗਿਆ ਬੜੇ ਸਾਰੇ ਆੜਤੀਆਂ ਨੇ ਹੜਤਾਲ ਜਿਹੜੀ ਕੀ ਉਹਨਾਂ ਨੇ ਹਾਂ ਹੜਤਾਲੇ ਉਹਨਾਂ ਦੇ ਪ੍ਰਧਾਨ ਵਿਜੇ ਕਾਲੜਾ ਜੀ ਤੇ ਸਾਰੇ ਜਿਹੜੇ ਅਹੁਦੇਦਾਰ ਸਾਬਰਸਨ ਜ਼ਿਲ੍ਹਿਆਂ ਦੇ ਵੀ ਕੁਝ ਪ੍ਰਧਾਨ ਸਨ ਉਹਨਾਂ ਨੇ ਅੱਜ ਤੋਂ ਜਿਹੜੀ ਹਰਤਾਲ ਖਤਮ ਕਰ ਦਿੱਤੀ ਹੈ। ਅਗਰ ਖੁਡੀਆਂ ਸਭ ਕੇਂਦਰ ਨਹੀਂ ਦਿੰਦਾ 2.5% ਤਾਂ ਪੰਜਾਬ ਸਰਕਾਰ ਦਾ ਉਹਦੀ ਪਰਪਾਈ ਪੰਜਾਬ ਸਰਕਾਰ ਕਰੂ ਕਮੀ ਰਹੂਗੀ ਜੀ। ਹੂੰ। ਠੀਕ। ਜੀ ਸਭ ਆਸਾਨ ਵੀ ਜਿਹੜੇ ਨੇ ਕਿਤੇ ਨਾ ਕਿਤੇ ਮੀਟਿੰਗ ਲਈ ਹੱਲੇ ਵੀ ਉਡੀਕ ਕਰ ਰਹੇ ਕਿਸੇ ਵੀ ਕਿਸਾਨ ਵੀ ਆ ਗਏ ਆਰਟੀ ਵੀ ਆ ਗਏ ਪ੍ਰਸ਼ਾਸਨ ਦਾ ਵੀ ਮੁਲਾਕਾਤ ਇਕੱਠਾ ਸਭ ਸਾਰੇ ਇਹ ਕਹਿ ਰਹੇ ਕਿ ਝੋਨੇ ਦੀ ਖਰੀਦ ਨੂੰ ਕਿ ਸਾਰੇ ਜਿਹੜੇ ਇਕੱਠੇ ਹੋ ਗਏ ਇੱਕ ਵਾਰੀ ਆ ਗਏ। ਸਾਰੇ ਮਸਲੇ ਅੱਜ ਹਲੋ ਜੇ ਸਭ ਡੀਏਪੀ ਦੀ ਵੀ ਜ਼ਿਕਰ ਕਰਾਇਆ ਗਿਆ ਹੈ ਕਿ ਡੀਏਪੀ ਦੀ ਵੀ ਘਾਟ ਹੈ ਕਿਉਂਕਿ ਕਟਾਈ ਤੋਂ ਬਾਅਦ ਨਾਲ ਹੀ ਕਣਕ ਦੀ ਬਜਾਈ ਮੈਂ ਤਾਂ ਇਸ ਗੱਲ ਦਾ ਮੈਂ ਪਹਿਲਾਂ ਵੀ ਵਿਸ਼ਵਾਸ ਦਿੱਤਾ ਕਿਉਂ ਇਸ ਗੱਲ ਨੂੰ ਕੀਤਾ ਜਾਂਦਾ ਸਾਡੇ ਕੋਲੇ ਡੀਏਪੀ ਪੂਰੀ ਹੈ ਤੇ ਪੂਰੀ ਪ੍ਰਦਾਨ ਕਰਾਂਗੇ ਕਿਸਾਨਾਂ ਨਾਲ ਮੀਟਿੰਗ ਕਰਾਂਗੇ ਤਾਂ ਮੁਖਤਿਆਰ ਸਾਹਿਬ ਨਾਲ ਕਰਾਂਗੇ ਸਰ ਸਾਹਮਣੇ ਦੇਖ ਕੇ ਮੈਨੂੰ ਇਹ ਸੁਵਿਖੋ ਇਸ ਗੱਲ ਦਾ ਮੇਰੇ ਜਿਹੜੀ ਜਿਹੜੀ ਗੱਲ ਦਾ ਮੈਨੂੰ ਪਤਾ ਸੀ ਜਿਸ ਵਿੱਚ ਮੈਂ ਆ ਮੈਂ ਤੁਹਾਡੇ ਨਾਲ ਸਾਰੀ ਪੂਰੀ ਇਮਾਨਦਾਰੀ ਇਮਾਨਦਾਰੀ ਨਾਲ ਲਿਪਟਾਦੀ ਕਿਸਾਨਾਂ ਨਾਲ ਮੀਟਿੰਗ ਹੈ ਕਿ ਹੁਣ ਸਭ ਕੇ ਨਹੀਂ ਮੇਰੇ ਖਿਆਲ ਜੇ ਕੋਈ ਲੋੜ ਹੋਈ ਤਾਂ ਜ਼ਰੂਰ ਮੈਂ ਕਰ ਲੂੰਗਾ ਮੈਨੂੰ ਕਿਸੇ ਗੱਲ ਦੀ ਨਹੀਂ ਚਾਹੀ ਕੋਈ ਵੀ ਹਾਂ ਮੈਂ ਉੱਥੇ ਕਰਾਂ ਮੈਂ ਕਰ ਲੈਣਾ ਜੀ ਠੀਕ ਠੀਕ ਕੋਈ